ਉਧਰਲੀ ਰੋਡ ਗੰਦ ਪਾਉਂਦੇ ਲੋਕਾਂ ਤੋਂ ਇੱਧਰ ਆ ਵੜਿਆ। ਇਹ ਪੱਟ ਯਾਰ, ਇਹਦੀ ਮਸ਼ੀਨ ਹੈਗੀ ਆ, ਚੱਲ ਪੱਟ ਸਾਰੀ ਇਹਦੀ ਜਿੰਨੀ ਬਣਾਈ ਹੋਈ ਆ, ਲਾ ਮਸ਼ੀਨ ਤੇ ਚੱਲ ਪੱਟ ਇੱਕ ਪਾਸੇ ਹੁਣ ਚੱਲ ਸਾਰੀ ਚੱਕ ਦੇ ਇਹ। ਚੱਲ ਪਰੇ ਆ ਬੋਟੇ ਪਰੇ ਸਾਰੀ ਦੀ ਸਾਰੀ A to Z ਪੱਟ ਇਹਦਾ, ਫਿਰ ਇਹਦਾ ਅਕਲ ਟਿਕਾਣੇ ਆਉਣੀ ਆ। ਇਹ ਹਟਣਾ ਨਹੀਂ ਜੇ ਵਧੀਆ ਅੱਗੇ ਕਰ ਇਹਨੂੰ। ਤੈਨੂੰ ਉਦੋਂ ਸਮਝਾ ਕੇ ਗਿਆ ਮੈਂ ਕਿੱਥੋਂ ਤੇ ਰਾਤ ਤੈਨੂੰ ਉਦੋਂ ਸਮਝਾਇਆ ਵੀ ਤੂੰ ਹਟ ਜਾ, ਤੂੰ ਕੰਮ ਪੂਰਾ ਕਰ ਲੈ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਇੱਕ ਮਿੰਟ ਆ ਹੁਣ ਤੂੰ ਮੈਨੂੰ ਆਹ ਦੱਸ ਕਿਉਂ ਤੁਸੀਂ ਏਦਾਂ ਦਾ ਗੰਦ ਖਾਣਾ ਕੰਮ ਕਰਦੇ ਹੋ? 30 mm ਐਸਟੀਮੇਟ ਤੇ 30 mm ਐਸਟੀਮੇਟ ਸੀ, 30 mm, 30 mm ਤੇਰੇ 10 mm ਨਹੀਂ ਹੈਗੇ।
ਉਹਨਾਂ ਖੜ ਜਾ ਯਾਰ, ਹੁਣ ਕਿਹਾ ਮੈਂ ਹੁਣ ਕਰਾ ਦਿੰਦਾ ਯਾਰ।
ਲਾ ਦੇ ਯਾਰ, ਇਹਦੀ ਸਾਰੀ ਪੱਟ ਦੇ ਜਿੰਨੀ ਲੱਗੀ ਹੋਈ ਹੈ ਇਹਦੀ, ਇਹਨੇ ਹਟਣਾ ਨਹੀਂ। ਮੈਂ ਇਹਨੂੰ ਸਮਝਾ ਕੇ ਗਿਆ ਉਦੋਂ ਵੀ ਤੂੰ ਬੰਦੇ ਦਾ ਪੁੱਤ ਬਣ ਜਾ, ਤੂੰ ਸਹੀ ਤਰੀਕੇ ਨਾਲ ਕੰਮ ਕਰ।
ਆ ਕਿੰਨੀ ਹੈ?
ਤੂੰ ਕਿਹਦੇ, ਮੈਨੂੰ ਆਹ ਦੱਸ, ਤੂੰ ਕਿਹੜੇ ਕਿਹਨਾਂ ਦੇ ਏਰੀਏ ਦੇ ਵਿੱਚ ਮਾੜਾ ਕੰਮ ਕਰਨ ਲੱਗਿਆ?
5 mm, ਨਹੀਂ ਸਰ, ਮਾੜਾ ਕੰਮ ਨਹੀਂ।
ਉਹ ਮਾੜਾ ਕੰਮ ਕਰੀ ਉਹ ਪਰਲੇ ਪਾਸੇ ਜਾ ਕੇ ਜਿੱਥੇ ਗੰਦ ਖਾਣ ਵਾਲੇ ਲੀਡਰ ਬੈਠੇ ਆ, ਉੱਥੇ ਕਰੀ ਜਾ ਕੇ, ਤੇਰੇ ਕੋਲ ਰਿਸ਼ਵਤ ਲੈਣਗੇ, ਮਾੜਾ ਕੰਮ ਕਹਿਣਗੇ ਬਹੁਤ ਵਧੀਆ। ਆ ਤੂੰ ਦੱਸ ਦੇ, ਆ ਦੱਸ ਮੈਨੂੰ ਕਿੰਨੇ mm ਆ, ਕਿੰਨੇ ਦਿਨ ਚੱਲੂ?
3 mm,
ਚਾਰ ਕਣੀਆਂ ਪੈ ਗਈਆਂ, ਸੜਕ ਗਈ।
3 ਮਿਲੀਮੀਟਰ ਬਣੀ ਆ ਗਈ।
ਜਿੰਨਾ ਇਹਦਾ ਮਾੜਾ ਕੰਮ ਖੋਲ ਦੇ ਸਾਰਾ, ਕੋਈ ਨਹੀਂ ਦੇਖੀ ਜਾਊਗੀ, ਅਸੀਂ ਮਹੀਨਾ 2 ਮਹੀਨੇ ਦਿੱਕਤ ਕੱਟ ਲਾਂਗੇ, ਪਰ ਮਾੜਾ ਨਹੀਂ ਹੋਣ ਦੇਣਾ।
ਚੱਕਦੇ ਬਈ।
ਲਾ ਦੇ ਸਾਰੀਆਂ, ਪਾ ਦੇ ਝਰੀਟਾਂ।
ਹੈਗਾ 3 ਮਿਲੀਮੀਟਰ।
ਤੂੰ ਏਦਾਂ ਕਰ, ਤੂੰ ਐਂ ਕਰ, ਇੱਕ ਮਿੰਟ ਪਰਮਿੰਦਰ, ਇੱਕ ਮਿੰਟ ਰੁਕ। ਤੂੰ ਏਦਾਂ ਕਰ, ਦੁਬਾਰਾ ਉੱਤੇ ਟੈਗ ਕੋਟ ਲਾ ਕੇ ਇੱਕ ਲੇਅਰ ਹੋਰ ਪਾ ਪਾ।
ਮੈਂ ਕਰਾ
ਮਸ਼ੀਨ ਲੈ ਕੇ ਜਾਣਾ ਨਹੀਂ। ਇਹ ਕਹਿੰਦਾ ਮੈਂ ਉੱਤੇ ਇੱਕ ਦੇ ਲੇਅਰ ਹੋਰ ਪਾਉਣਾ।
ਮੈਂ ਸਰ ਇਹਦੇ ਸਾਰੀ ਕੀਤੀ ਹੈ।
ਮੈਂ ਇਹਦੇ ਕੋਲ 30 mm ਦਾ ਐਸਟੀਮੇਟ ਆ, ਮੈਂ 30 ਪੂਰੀ ਲੈਣੀ ਆ ਇਹਦੇ ਕੋਲੋਂ।
30 mm ਮਤਲਬ ਹੁੰਦਾ 1 ਇੰਚ 5 ਮਿਲੀਮੀਟਰ।
ਉਧਰ ਵੀ ਐਂ ਕਰਨਾ ਨਹੀਂ, ਉਧਰ ਵੀ ਤੁਹਾਡੀ ਮਸ਼ੀਨ ਪਵਾ ਕੇ ਮੈਂ ਉਹ ਵੀ ਪੱਟ ਦੇਣੀ ਆ ਤੇਰੀ। ਮੈਂ 30 mm ਬੱਚੂ ਪੂਰਾ ਲੈਣਾ ਵੀ 30 ਪੂਰਾ, ਫੇਰ ਤੇਰੀ ਛੁੱਟੀ ਹੋਣੀ ਆ।
ਮੈਂ ਸਰ ਕਰਵਾ ਬਿਲਕੁਲ, ਮੈਂ ਕਰਾ ਸਰ, ਮੈਂ
ਆ ਤਾਂ 5 mm।
ਪਰ ਕਰਾ ਦੇ ਪੂਰਾ, ਵੇਟ ਕਰਨਗੇ ਨਹੀਂ, ਮੈਂ ਸ਼ਾਮ ਨੂੰ ਪਟਾ ਦੇਣੀ ਆ।
ਕਰਾ
ਉਥੋਂ ਲੱਗ ਦੁਬਾਰਾ ਉੱਤੇ ਇਹਦੇ ਟੈਗ ਮਾਰ ਲੁੱਕ ਦਾ, ਦੁਬਾਰਾ ਲੇਅਰ ਪਾ, ਕਰਾ ਦੇ ਪ੍ਰੋਪਰ ਕਰਾ ਦੇ।
ਪ੍ਰੋਪਰ ਕਰਾ ਮੈਂ ਕਰਾ ਬਸ।
ਵੇਟ ਕਰ ਬੇਟਾ, ਹਜੇ ਰੁਕ ਜਾ ਤੂੰ ਹੈਂ।
ਇੱਥੇ ਰੁਕ ਜਾ।
ਹਾਂ ਕੋਈ ਨਹੀਂ, ਲਵਾ ਚੱਲ ਟੈਗ ਲਵਾ ਕੇ ਦੁਬਾਰਾ ਸ਼ੁਰੂ ਕਰਾ।
ਅੱਜ ਦਾ ਟਾਈਮ।
ਮਿੱਟੀ।